ਦਬੁਰਜੀ ਵਾਲਾ ਦੀਪ ਹੈ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪਹਿਲੀ ਰੇਡ, ਔਰ ਦੂਜੇ ਪਾਸੇ ਕਹਿੰਦੇ ਜਾਫਰ ਅਲੀ ਕੰਬੋ ਤੇ ਦਬੁਰਜੀ ਵਾਲੇ ਦੀਪ ਦੇ ਦਰਮਿਆਨ ਮੁਕਾਬਲਾ ਸਖਤ ਲੱਗਿਆ ਪਿਆ, ਜ਼ੋਰ ਤੇ ਪੁਆਇੰਟ ਚੜ੍ਹਦੇ ਪੰਜਾਬ ਦਾ ਹੈ। ਆ ਪਿੰਦਾ ਆਸਟ੍ਰੇਲੀਆ ਜੀ ਤੇ ਨਿੱਕਾ ਯੂ ਐਸ ਏ ਜੀ ਕਹਿੰਦੇ ਵੀ ਸੌ ਡਾਲਰ ਚੜ੍ਹਦੇ ਪੰਜਾਬ ਦਾ ਜਿਹੜਾ ਵੀ ਜਾਫੀ ਜੱਫਾ ਲਾ ਦੂ ਪਹਿਲਾਂ।
ਮੈਦਾਨ ਦੇ ਅੰਦਰ
ਇੱਕ ਪਾਸੇ ਕਪਤਾਨ ਆ ਕਹਿੰਦੇ ਬਿਲਾਲ ਗਿੱਲ ਤੇ ਦੂਜੇ ਪਾਸੇ ਦੁੱਲਾ। ਆ ਕਹਿੰਦੇ ਲੋਕਲ ਮੈਚਾਂ ਦਾ ਬੈਸਟ ਰੇਡਰ
ਏ ਬੱਲੇ
ਦਾ ਇੰਡੀਆ ਦੀ ਟੀਮ ਦੇ ਲਈ ਵੱਡੀ ਸਪੋਰਟ ਹੈ ਵੀਰ ਦੀ, ਰਮਨ ਕੁਤਬੇ ਬਾਹਮਣੀਆਂ ਵਾਲੇ ਦੀ। ਆਓ ਸਾਹਮਣੇ ਇੱਕ ਪਾਸੇ ਵੇਖਦਾ ਵੀ ਜਾਫਰ ਅਲੀ ਕੰਬੋ ਔਰ ਦੂਜੇ ਪਾਸੇ ਦਬੁਰਜੀ ਵਾਲਾ ਐਕਸ਼ਨਾਂ ਵਾਲੀ ਮਸ਼ੀਨ। ਆਓ ਲੱਗ ਗਿਆ ਤਕੜਾ ਜੱਫਾ, ਸੱਚੇ ਪਾਤਸ਼ਾਹ ਮਿਹਰ ਕਰੇ।
ਗੰਢ ਦੇ। ਹਾਂ, ਮੈਂ ਪਹਿਲਾਂ ਦੱਸਿਆ ਵੀ ਆਹ ਮੁੰਡੇ ਦੀ ਚਰਚਾ ਬੜੀ ਹੈ, ਆਹ ਮੁੰਡੇ ਦੀ ਚਰਚਾ ਹੈ ਅਮਰੀਕਾ। ਲਾਓ ਜ਼ਾਫਰ ਅਲੀ ਕੰਬੋ, ਕੰਬੋ ਹਾਂ ਕਰਦਾ ਕੋਸ਼ਿਸ਼ ਦਬੁਰਜੀ ਦੇ ਦੀਪ ਦੀ ਰੇਡ।
ਵਾਹ ਵਾਹ ਵਾਹ।
ਨੇ ਦਸਤਾਰਾਂ ਸਜਾਉਂਦੇ ਕੇਸ ਦਾੜੀ ਤੋਂ ਪਛਾਣ ਹੋ ਜੇ ਵਿੱਚ ਲੱਖ ਦੇ। ਹਾਂ, ਇਧਰ ਕੌਣ ਕੋਸ਼ਿਸ਼ ਕਰਦਾ ਜਾਬਰ ਅਲੀ ਕੰਬੋ ਡੱਕਣ ਦੀ, ਕਮਾਲ ਹੋਈ ਪਈ ਦੋ ਖਿਡਾਰੀਆਂ ਦੇ ਦਰਮਿਆਨ, ਇੱਕ ਯੋਨਾ ਤਕੜਾ ਜੱਫਾ, ਬੱਲੇ ਬੱਲੇ ਹੋਈ ਪਈ। ਨਹੀਂ ਨਹੀਂ, ਸ਼ੱਬਾ ਥਿਆੜਾ।
ਗੁਰਵਿੰਦਰ ਹੁੰਦਲ, ਜੇਪੀ ਹੁੰਦਲ ਹੋਣਾ ਵੱਲੋਂ ਇੱਕ ਪਾਸੇ ਨਫੀਸ ਗੁੱਜਰ ਔਰ ਦੂਜੇ ਪਾਸੇ ਦਬੁਰਜੀ ਵਾਲਾ ਦੀਪ। ਆਓ ਸਾਹਮਣੇ ਨੰਬਰ ਜੀ ਨੂੰ ਆਖਦੇ ਆ, ਤਹਿ ਦਿਲ ਤੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢਿਆ। ਆਓ ਸਾਹਮਣੇ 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 ਕਬੱਡੀ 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 ਕਬੱਡੀ। ਇਹ ਮਾਨਕੀ ਵਾਲਾ, ਇਹ ਗੋਪੀ ਮਾਨਕੀ ਹੈ, ਇਹ ਕੈਨੇਡਾ ਤੋਂ ਬੁਲਾਇਆ, ਇਹ ਕੈਨੇਡਾ ਤੋਂ ਬੁਲਾਇਆ।
ਰੁਪਿੰਦਰ ਜੀ ਕਹਿੰਦੇ ਵੀ ਅੱਠ ਨੂੰ ਜਮਰੇੜੀ ਦੇ ਵਿੱਚ ਵੀ ਚੈਂਪੀਅਨਸ਼ਿਪ ਹੋਣਗੀ, ਉਹ ਗੱਲ ਆਉਣ ਵਾਲੇ ਸਮੇਂ ਦੇ ਵਿੱਚ, ਪਰ ਵਰਤਮਾਨ ਸਮਾਂ ਮਾਣੀਏ ਰੱਜ ਕੇ ਵਰਤਮਾਨ ਸਮੇਂ ਨੂੰ। ਇਧਰੇ ਪਾਸੇ ਕਮਾਲ ਹੋਈ ਪਈ ਆਹ ਖੁੱਜ ਕੱਢਣੀ ਬੜੀ ਔਖੀ, ਲਾਉਣੀ ਕਬੱਡੀ ਵਿੱਚ ਢਾਕ ਮਿੱਤਰੋ ਦਾ, ਮਿਹਨਤਾਂ ਦੇ ਨਾਲ ਸਭ ਲੱਗਦੇ ਖਾ ਕੇ ਖੁਰਾਕ ਮਿੱਤਰੋ।
ਵੀ ਨਿਊਜ਼ੀਲੈਂਡ ਵਾਲਿਓ ਐਡਾ ਚੋਟੀ ਦਾ ਜੱਫਾ ਲਾਇਆ, ਤਾੜੀਆਂ ਤੂੜੀਆਂ ਮਾਰੀਆਂ ਹੀ ਨਹੀਂ, ਖੁੱਲ ਕੇ ਤਾੜੀਆਂ ਮਾਰ ਕੇ ਦੱਸਿਓ ਇਸ ਨੌਜਵਾਨ ਦੇ ਲਈ। ਚਾਰ ਛਪੇਰਾ ਆ ਪੰਜ ਸੌ ਦੀ ਗੋਪੀ ਜੀ ਪਾ ਕੇ।